ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਪ੍ਰੀਤੀ, ਵਿੱਕੀ ਤੇ ਸੰਦੀਪ ਹੁਣ ਬਹੁਤ ਜ਼ਿਆਦਾ ਪਛਤਾ ਰਹੇ ਹਨ, ਕਿਉਂਕਿ ਹੁਣ ਬੇਬੇ ਬਾਪੂ ਨੂੰ ਪਾਲੀ ਆਪਣੇ ਨਾਲ ਲੈ ਗਈ ਹੈ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਉਹ ਜਿੱਦਾਂ ਸਰਪੰਚ ਦੇ ਘਰ ਆਏ ਤੇ ਉਹਨਾਂ ਦੀਆਂ ਮਿੰਨਤਾਂ ਕੀਤੀਆਂ ਕਿ ਉਹਨਾਂ ਨੂੰ ਰੋਕਣ ਵਿੱਚ ਉਹਨਾਂ ਦੀ ਹੈਲਪ ਕਰਨ, ਤੇ ਸਰਪੰਚ ਜੀ ਉਹਨਾਂ ਦੇ ਨਾਲ ਗਏ ਉਹਨਾਂ ਦੀ ਭੂਆ ਦੇ ਘਰ, ਜਿੱਥੇ ਇਹ ਮਹਿਸੂਸ ਹੋਇਆ ਕਿ ਵਿੱਕੀ ਨੂੰ ਤਾਂ ਦਿਲ ਤੋਂ ਪਛਤਾਵਾ ਹੋ ਰਿਹਾ ਹੈ ਕਿ ਉਸਦੇ ਮਾਂ-ਬਾਪ ਚਲੇ ਗਏ ਹਨ, ਕਿਉਂਕਿ ਕੰਵਲ ਤਾਂ ਤੁਹਾਨੂੰ ਪਹਿਲਾਂ ਹੀ ਪਤਾ ਹੈ ਕਿ ਉਹ ਥੋੜ੍ਹਾ ਜਿਹਾ ਮੰਦਬੁੱਧੀ ਵਾਲੀ ਮੰਦਬੁੱਧੀ ਵਾਲੇ ਹਨ ਤੇ ਉਹਨਾਂ ਨੂੰ ਇੰਨਾ ਫਰਕ ਨਹੀਂ ਪੈ ਰਿਹਾ। ਉਹ ਤਾਂ ਖੁਸ਼ ਹੋ ਰਹੇ ਨੇ ਕਿ ਬਾਪੂ ਜੀ ਅਮਰੀਕਾ ਗਏ ਨੇ ਤੇ ਮੇਰੇ ਮੁੰਡੇ ਨੂੰ ਵੀ ਉੱਥੇ ਬੁਲਾਉਣਗੇ ਤੇ ਮੈਨੂੰ ਵੀ ਬੁਲਾਉਣਗੇ ਤੇ ਅਸੀਂ ਆਰਾਮ ਨਾਲ ਜਹਾਜ਼ 'ਤੇ ਬੈਠ ਕੇ ਜਾਵਾਂਗੇ। ਇੰਨੀਆਂ ਭੋਲੀਆਂ ਗੱਲਾਂ ਕਰਦੇ ਹਨ, ਪਰ ਵਿੱਕੀ ਦਿਲ ਤੋਂ ਉਹ ਪਛਤਾ ਰਿਹਾ ਹੈ। ਕਹਿੰਦੇ ਨੇ ਕਿ ਚਾਹੇ ਜੋ ਮਰਜ਼ੀ ਹੋ ਜਾਵੇ, ਜਿਹੜੇ ਰਿਸ਼ਤੇ ਖੂਨ ਦੇ ਹੁੰਦੇ ਹਨ, ਨੋਹਾਂ ਨਾਲੋਂ ਮਾਸ ਕਦੇ ਵੀ ਅਲੱਗ ਨਹੀਂ ਹੋ ਸਕਦਾ। ਨੂੰਹਾਂ ਨੂੰ ਚਾਹੇ ਫਰਕ ਪਵੇ ਜਾਂ ਨਾ ਪਵੇ, ਪਰ ਪੁੱਤਾਂ ਨੂੰ ਜ਼ਰੂਰ ਫਰਕ ਪੈਂਦਾ ਹੈ। ਪਰ ਉਹ ਕਦੀ ਨਾ ਕਦੀ ਕਿਸੇ ਨਾ ਕਿਸੇ ਜਗ੍ਹਾ 'ਤੇ ਆਪਣੀਆਂ ਜਨਾਨੀਆਂ ਦੇ ਹੱਥੋਂ ਮਜਬੂਰ ਜ਼ਰੂਰ ਹੋ ਜਾਂਦੇ ਹਨ, ਪਰ ਉਹ ਦਿਲ ਤੋਂ ਕਦੇ ਵੀ ਆਪਣੇ ਮਾਂ-ਬਾਪ ਨਾਲ ਬੁਰਾ ਨਹੀਂ ਕਰ ਸਕਦੇ ਤੇ ਨਾ ਹੀ ਉਹ ਚਾਹੁੰਦੇ ਨੇ ਕਿ ਉਹਨਾਂ ਨਾਲ ਬੁਰਾ ਹੋਵੇ। ਹੁਣ ਜਿਵੇਂ ਬੇਬੇ ਬਾਪੂ ਨੂੰ ਪਾਲੀ ਨਾਲ ਲੈ ਗਈ ਹੈ ਤੇ ਬੇਬੇ ਬਾਪੂ ਨੂੰ ਪ੍ਰੀਤੀ ਤੇ ਵਿੱਕੀ ਚਾਹੁੰਦੇ ਹਨ ਕਿ ਉਹ ਘਰ ਵਾਪਸ ਆ ਜਾਣ। ਇਸ ਗੱਲ ਦਾ ਪਤਾ ਤਾਂ ਉਹਨਾਂ ਦੇ ਘਰ ਵਾਪਸ ਆਉਣ ਤੇ ਹੀ ਲੱਗੇਗਾ ਕਿ ਪ੍ਰੀਤੀ ਤੇ ਸੰਦੀਪ ਸੱਚੀ ਪਛਤਾ ਰਹੀਆਂ ਹਨ ਜਾਂ ਫਿਰ ਸਿਰਫ ਇੱਕ ਡਰਾਮਾ ਹੈ। ਪਰ ਜਿਵੇਂ ਕਿ ਦੇਖਣ 'ਚ ਲੱਗਦਾ ਹੈ ਕਿ ਇਹਨਾਂ ਨੂੰ ਬਹੁਤ ਜ਼ਿਆਦਾ ਪਛਤਾਵਾ ਹੋ ਰਿਹਾ ਹੈ। ਹੁਣ ਬੇਬੇ ਬਾਪੂ ਪਾਲੀ ਨਾਲ ਗਏ ਹਨ ਤੇ ਉਹਨਾਂ ਦੇ ਜਿਹੜੇ ਡਾਕੂਮੈਂਟ ਰਹਿ ਗਏ ਸੀ, ਉਹ ਘਰ ਵਾਪਸ ਲੈਣ ਆਏ ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਅਸੀਂ ਹਮੇਸ਼ਾ ਵਾਸਤੇ ਜਾ ਰਹੇ ਹਾਂ, ਤੇ ਵਿੱਕੀ ਨੇ ਬੇਬੇ ਨੂੰ ਰੋਕਿਆ ਕਿ ਨਹੀਂ ਨਹੀਂ, ਤੁਸੀਂ ਨਾ ਜਾਓ, ਅਸੀਂ ਤੁਹਾਡੀ ਪੂਰੀ ਸੇਵਾ ਕਰਾਂਗੇ। ਪਰ ਭੂਆ ਜੀ ਕਹਿੰਦੇ ਨੇ ਕਿ ਬਿਲਕੁਲ ਵੀ ਨਹੀਂ, ਇਹਨਾਂ ਦੀਆਂ ਗੱਲਾਂ ਵਿੱਚ ਨਹੀਂ ਆਉਣਾ, ਤੁਸੀਂ ਆਪਣਾ ਜਾਓ ਤੇ ਆਪਣੀ ਜ਼ਿੰਦਗੀ ਆਰਾਮ ਨਾਲ ਜੀਓ। ਹੁਣ ਆਉਣ ਵਾਲੇ ਵਕਤ ਵਿੱਚ ਹੀ ਪਤਾ ਲੱਗੇਗਾ ਕਿ ਬੇਬੇ ਬਾਪੂ ਵਿੱਕੀ ਤੇ ਪ੍ਰੀਤ ਦੀਆਂ ਗੱਲਾਂ ਵਿੱਚ ਆ ਕੇ ਇੱਥੇ ਹੀ ਰਹਿੰਦੇ ਨੇ ਜਾਂ ਉਹ ਹਮੇਸ਼ਾ ਲਈ ਪਾਲੀ ਦੇ ਨਾਲ ਅਮਰੀਕਾ ਚਲੇ ਜਾਣਗੇ ਤੇ ਦੁਬਾਰਾ ਵਾਪਸ ਕਦੀ ਨਹੀਂ ਆਉਣਗੇ। ਵਿੱਕੀ ਨੂੰ ਆਪਣੀਆਂ ਕੀਤੀਆਂ ਗਲਤੀਆਂ ਦਾ ਜਿਹੜਾ ਪਛਤਾਵਾ ਹੋ ਰਿਹਾ ਹੈ, ਕਿ ਉਹ ਸੱਚ ਹੈ ਜਾਂ ਇਹ ਵੀ ਕੋਈ ਨਾਟਕ ਹੈ, ਇਸ ਸਾਰੀ ਸਟੋਰੀ ਦੀ ਜਾਣਕਾਰੀ ਤੁਹਾਨੂੰ ਸਾਡੇ ਚੈਨਲ ਤੇ ਮਿਲੂਗੀ। ਇਸ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੁਹਾਡਾ ਇੱਕ ਸ਼ੇਅਰ ਤੇ ਲਾਈਕ ਸਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ।